Hello friends, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਰੈਂਡਸ, ਆਪਾਂ ਹੁਣ ਸਵੇਰ ਹੋ ਚੁੱਕੀ ਹੈ, ਤਾਂ ਆਪਾਂ ਸਾਰੇ ਤੋਂ ਪਹਿਲਾਂ ਆਪਣੇ ਘਰ ਦੀ ਸਫਾਈ ਕਰ ਲਈ ਹੈ। ਸਫਾਈ ਕਰਨ ਤੋਂ ਬਾਅਦ ਫਰੈਂਡਸ, ਹੁਣ ਆਪਾਂ ਕੜ੍ਹੀ ਚਾਵਲ ਬਣਾਵਾਂਗੇ, ਤਾਂ ਆਜੋ ਫਿਰ ਚੱਲੀਏ।
ਤੇ ਖਾਵਾਂਗੇ।
ਕੜ੍ਹੀ ਬਣਾਉਣ ਵਾਸਤੇ ਆਪਾਂ ਲੈਣ ਜਾ ਰਹੇ ਹਾਂ ਲੱਸੀ, ਤਾਂ ਅੱਜ ਚੱਲੀਏ। ਆਪਾਂ ਜਾ ਰਹੇ ਹਾਂ ਦੁਕਾਨ ਤੇ। ਕਿੰਨੀ ਧੁੰਦ ਹੋ ਰਹੀ ਹੈ ਬਾਹਰ। ਠੰਡ। ਆਪਾਂ ਪਹੁੰਚਣ ਵਾਲੇ ਹਾਂ ਦੁਕਾਨ ਤੇ। ਤਾਂ ਫਰੈਂਡਸ, ਹੁਣ ਆਪਾਂ ਲੱਸੀ ਲੈ ਲਈ ਹੈ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰ ਵੱਲ। ਬਾਹਰ ਠੰਡ ਬਹੁਤ ਹੈ ਫਰੈਂਡਸ, ਧੁੰਦ ਬਹੁਤ ਹੋ ਰਹੀ ਹੈ, ਕੁਛ ਵੀ ਨਹੀਂ ਦਿਖ ਰਿਹਾ, ਕਾਰ ਆਉਂਦੀ ਹੈ। ਫਰੈਂਡਸ, ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਘਰ। ਫਰੈਂਡਸ, ਆਪਾਂ ਕੜ੍ਹੀ 'ਚ ਪਕੌੜੇ ਵੀ ਪਾਵਾਂਗੇ ਤੇ ਆਪਣਾ ਪਟ- ਪਕੌੜਿਆਂ ਵਾਲਾ ਮਟੀਰੀਅਲ ਹੈ। ਤਾਂ ਇੱਧਰ ਆਪਾਂ ਮੰਮਾ ਪਿਆਜ਼ ਕੱਟ ਰਹੇ ਨੇ ਤੇ ਉੱਧਰ ਆਪਾਂ ਨੇ ਗੈਸ ਚਾਲੂ ਕਰ ਦਿੱਤਾ। ਉਹਨੇ ਆਪਣੀ ਕੜ੍ਹੀ ਤਿਆਰ ਹੁੰਦੀ ਹੈ ਤਾਂ ਉਹਨੇ ਆਪਾਂ ਚੱਲ ਰਹੇ ਹਾਂ ਆਪਣੀ ਦਾਦੀ ਮੰਮਾ ਕੋਲੇ। ਚਲੋ ਫਰੈਂਡਸ, ਗਗਨ ਨੂੰ ਠੰਡ ਲੱਗ ਗਈ ਸੀ, ਇਹ ਲੁੱਕ ਕੇ ਰਜਾਈ 'ਚ ਬਹਿ ਗਈ। ਔਰ ਮੰਮਾ ਕਿਵੇਂ ਹੋ?
ਵਧੀਆ, ਠੰਡ ਬਹੁਤ ਆ।
ਬਾਈ ਠੰਡ ਆ?
ਹੋਰ।
ਉੱਠ ਕੇ ਬਹਿ ਜਾਓ।
ਜ਼ਿਆਦਾ ਲੱਗਣ ਲੱਗ ਗਿਆ।
ਰਜਾਈਆਂ 'ਚ ਵੜ ਜਾਓ।
ਠੀਕ ਹੈ, ਕੀ ਖਾਓਗੇ ਅੱਜ ਫਿਰ?
ਜਿਹੜਾ ਕੁਛ ਬਣਾ ਲਓਗੇ ਖਾ ਲਾਂਗੇ।
ਕੋਈ ਚੋਇਸ ਹੁੰਦੀ ਹੈ, ਦੱਸ ਦਿਓ।
ਆਪਾਂ ਤਾਂ ਖਾ ਹੀ ਲੈਣਾ ਗਾ।
ਚਲੋ ਠੀਕ ਹੈ ਫਿਰ।
ਗਗਨ, ਪੈ ਜਾ ਪੁੱਤ ਤੂੰ ਵੀ, ਠੰਡ ਬਹੁਤ ਆ।
ਕੋਈ ਗੱਲ ਨੀ। ਆਪਣੀ ਕੜ੍ਹੀ ਤਿਆਰ ਹੋ ਚੁੱਕੀ ਹੈ ਤੇ ਆਪਾਂ ਦੂਜੇ ਪਾਸੇ ਫਰੈਂਡਸ, ਇੱਧਰ ਆਪਣੀ ਕੜ੍ਹੀ ਰਿੱਝ ਰਹੀ ਹੈ, ਤਾਂ ਦੂਜੇ ਪਾਸੇ ਮੰਮਾ ਆਪਣੇ ਪਕੌੜੇ ਬਣਾਈ ਜਾਂਦੇ ਆ ਪਾਲਕ ਵਾਲੇ ਕੜ੍ਹੀ 'ਚ ਪਾਉਣ ਵਾਸਤੇ। ਪਕੌੜਿਆਂ ਤੋਂ ਬਿਨਾਂ ਤਾਂ ਫਰੈਂਡਸ ਕੜ੍ਹੀ ਸੁੰਨੀ ਜਿਹੀ ਲੱਗਦੀ ਹੈ, ਤਾਂ ਆਪਾਂ ਨੂੰ ਤਾਂ ਪਕੌੜਿਆਂ ਵਾਲੀ ਕੜ੍ਹੀ ਹੀ ਸਵਾਦ ਲੱਗਦੀ ਹੈ।
ਪਕੌੜੇ ਤਾਂ ਪੁੱਤ ਕੜ੍ਹੀ ਦੇ ਵਿੱਚ ਜਾਨ ਪਾ ਦਿੰਦੇ ਨੇ।
ਹਾਂਜੀ ਹਾਂਜੀ।
ਪੰਜਾਬੀਆਂ ਦੀ ਖਾਸ ਚੀਜ਼ ਹੈ ਇਹ, ਕੜ੍ਹੀ ਦੇ ਵਿੱਚ ਪਕੌੜੇ ਪਾਉਣੇ।
ਠੀਕ ਹੈ। ਹਾਂਜੀ ਫਰੈਂਡਸ, ਦੇਖੋ ਆਪਣੇ ਪਕੌੜੇ ਬਣੀ ਜਾ ਰਹੇ ਨੇ, ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਪਕੌੜਾ ਚੱਕ ਕੇ ਕਿੰਨਾ ਵਧੀਆ। ਜਿਹੜੀ ਵੀ ਚੀਜ਼ ਆਪਣੇ ਮੰਮਾ ਬਣਾਉਂਦੇ ਆ ਉਹ 'ਚ ਆਇਲ ਜਮ੍ਹਾਂ ਨਹੀਂ ਹੁੰਦਾ। ਦੇਖੋ ਫਰੈਂਡਸ, ਹੱਥ ਨਾਲ ਜਮ੍ਹਾਂ ਨਹੀਂ ਲੱਗ ਰਿਹਾ। ਹੁਣ ਆਪਣੀ ਕੜ੍ਹੀ ਰਿੱਝਣ ਲੱਗ ਗਈ, ਹੁਣ ਆਪਾਂ ਇਹ 'ਚ ਪਕੌੜੇ ਪਾ ਰਹੇ ਹਾਂ।
ਹਲਾ ਕੇ ਦੇਖ ਕਿੰਨੇ ਖਾਣ ਰਜੇ।
ਥੋੜ੍ਹਾ ਜਿਹਾ ਹੋਰ ਪਾ ਦਿਓ। ਆਪਾਂ ਨੂੰ ਤਾਂ ਪਕੌੜਿਆਂ ਵਾਲੀ ਕੜ੍ਹੀ ਸਵਾਦ ਲੱਗਦੀ। ਦੇਖੋ ਫਰੈਂਡਸ, ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਕੜ੍ਹੀ। ਹੁਣ ਆਪਣੀ ਕੜ੍ਹੀ ਬਣ ਚੁੱਕੀ, ਉਸ ਤੋਂ ਆਪਾਂ ਚਾਵਲ ਬਣਾਵਾਂਗੇ। ਫਰੈਂਡਸ, ਆਪਣੇ ਚਾਵਲ ਬਣੇ ਧਰ ਦਿੱਤੇ ਆ, ਤਾਂ ਆਪਣੇ ਚਾਵਲਾਂ ਦੀ ਸਟੀਮ ਬਣ ਰਹੀ ਹੈ। ਜਲਦੀ ਜਲਦੀ ਆਪਣੇ ਚਾਵਲ ਬਣ ਕੇ ਤਿਆਰ ਹੋ ਜਾਣਗੇ। ਬਣਾ ਰਹੇ ਹਾਂ ਕਿਉਂਕਿ ਉਹ ਚਾਵਲ ਨਹੀਂ ਖਾਂਦੇ, ਉਹ ਰੋਟੀ ਹੀ ਖਾਂਦੇ ਆ ਹਮੇਸ਼ਾ। ਫਰੈਂਡਸ, ਹੁਣ ਆਪਾਂ ਆਪਣੀ ਦਾਦੀ ਅੰਮਾ ਨੂੰ ਰੋਟੀ ਦੇਣ ਜਾ ਰਹੇ ਹਾਂ, ਤਾਂ ਮੇਰੀ ਸਿਸਟਰ ਨੇ ਟੀਵੀ ਵੀ ਲਾ ਲਿਆ। ਦੇਖੋ, ਤਾਰਕ ਮਹਿਤਾ ਲਾਈ ਬੈਠੀ ਹੈ।
ਫਰੈਂਡਸ, ਹੁਣ ਆਪਣੇ ਕੜ੍ਹੀ ਚਾਵਲ ਬਣ ਕੇ ਤਿਆਰ ਨੇ, ਹੁਣ ਆਪਾਂ ਇਹਨਾਂ ਨੂੰ ਖਾਵਾਂਗੇ। ਫਰੈਂਡਸ, ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਦੇ।